ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਜੜਾ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ। ਬਾਈ ਕੋਲ ਇੱਕ ਕੱਟਾ ਤੇ ਇੱਕ ਝੋਟੀ ਵਿਕਾਊ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮਨਪ੍ਰੀਤ ਜੀ। ਪਿੰਡ ਪਿੰਡ ਸਹਿਜੜਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਜ਼ਿਲ੍ਹਾ, ਨੰਬਰ, ਮੋਬਾਈਲ ਨੰਬਰ ਜੀ।
ਪਚਾਨਵੇਂ ਨੌ ਅਠਾਈ ਅੱਸੀ ਤਿੰਨ ਛਿਆਹਠ ਜੀ।
ਹਾਂਜੀ, ਠੀਕ ਹੈ ਜੀ। ਅੱਜ ਕਿੰਨੇ ਜਾਨਵਰ ਵਿਕਾਊ ਜੀ ਆਪਣੇ ਕੋਲ?
ਆਪਣੇ ਕੋਲ ਦੋ ਵਿਕਾਊ ਹੈ ਜੀ।
ਠੀਕ ਹੈ, ਝੋਟੀ ਦੀ ਜਾਣਕਾਰੀ ਦਿਓ ਜੀ।
ਝੋਟੀ ਆਪਣੇ ਕੋਲ ਇਹ ਜੀ ਢਾਈ ਕੁ ਸਾਲ ਦੀ ਹੋ ਗਈ, ਤੇਰਾਂ ਤਾਰਾਂ ਦੇ ਜਿਹੜੀ ਮੂਹਰੇ ਹੁਣ ਟੀਕਾ ਭਰਾ ਲਾਂਗੇ।
ਹਾਂਜੀ, ਠੀਕ ਹੈ ਜੀ।
ਤੇ ਉਹ ਆਪਣੇ ਕੋਲ ਮੈਂਹ ਖੜੀ ਆ ਵੀਹ ਕਿਲੋ ਪਲੱਸ ਵਾਲੀ, ਉਹਦੀ ਕੱਟੀ ਆ ਇਹ।
ਅੱਛਾ, ਇਹਦੀ ਕੱਟੀ ਹੈ ਜੀ?
ਹਾਂਜੀ, ਆ ਵੱਡੀ ਮੈਂਹ ਦੀ।
ਇਹਦੀ ਕੱਟੀ ਆ, ਠੀਕ ਹੈ ਜੀ, ਠੀਕ ਠੀਕ।
ਹਾਂ ਹਾਂ, ਹਰਿਆਣੇ ਚ ਆਈ ਵੀ ਆ ਇਹ।
ਹਾਂਜੀ ਬਾਈ, ਤੋਰ ਕੇ ਦਿਖਾਓ ਝੋਟੀ।
ਠੀਕ ਹੈ ਜੀ।
ਲੋ ਭਰਾ, ਦੇਖ ਸਕਦੇ ਹੋ ਝੋਟੀ ਬਾਈ ਕੋਲ ਬਹੁਤ ਟੌਪ ਦੀ, ਸਿੰਗ ਸੁੰਗ, ਫੇਸ ਕੁਆਲਿਟੀ। ਬਾਕੀ ਇਹਦੀ ਮਾਂ ਵੀ ਬਾਈ ਕੋਲ ਹੈਗੀ ਆ। ਠੀਕ ਆ, ਬਾਕੀ ਪੁੱਛਾਂਗੇ ਆਪਾਂ ਰੇਟ। ਲਓ ਜੀ, ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਦਿਖਾਉਣਾ ਤੋਰਾ ਤਾਰਾ। ਦੇਖੋ ਜੀ, ਸਿੰਗ ਸੁੰਗ ਬਹੁਤ ਘੈਂਟ ਆ। ਬਾਈ ਜਿਹੜੀ ਮੱਝ ਹਰਿਆਣੇ ਵਾਲੀ ਸੀ ਜਿਹੜੀ ਦਾ,
ਹਾਂਜੀ ਹਾਂਜੀ, ਹਰਿਆਣੇ ਦੇ ਮਗਰ ਆਈ ਸੀ ਕੱਟੀ ਇਹ।
ਉਹਦੀ ਮਗਰ ਆਈ ਸੀ ਕੱਟੀ।
ਹਾਂਜੀ।
ਤੇ ਆਪਾਂ ਨੂੰ ਟੀਕੇ ਟੂਕੇ ਦਾ ਪਤਾ ਵੀ ਕਿਹੜੇ ਦੀ ਹੈ?
ਨਹੀਂ, ਟੀਕਾ ਨਹੀਂ ਪਤਾ।
ਇਹਦੀ ਮਾਂ ਮੂੰਹ ਦਾ ਕੱਦ ਠੀਕ ਆ ਜੀ।
ਹਾਂਜੀ, ਰਿਕਾਰਡ ਦਾ ਵੀਹ ਕਿਲੋ ਦਾ ਉਹਦਾ।
ਮਾਂ ਦਾ ਰਿਕਾਰਡ ਕਿੰਨਾ ਜੀ ਦੁੱਧ ਦਾ? ਮਾਂ ਦਾ ਦੁੱਧ ਦਾ ਵੀਹ ਕਿਲੋ ਰਿਕਾਰਡ।
ਹਾਂਜੀ,
ਇਧਰ ਨੂੰ ਦਿਖਾ ਦਿਓ, ਫੇਸ ਕੁਆਲਿਟੀ ਦਿਖਾ ਦਿਓ। ਲੋ ਭਰਾ, ਦੇਖ ਸਕਦੇ ਹੋ ਫੇਸ ਬਿਊਟੀ। ਤੇ ਮਾੜਾ ਜਿਹਾ ਥਣ ਦਿਖਾ ਦੀ ਇੱਕ ਮਿੰਟ, ਰੋਕ ਲਓ ਮਾੜਾ ਇੱਥੇ, ਡਰ ਨਾ ਜਾਵੇ ਕੈਮਰੇ ਤੋਂ, ਰੋਕ ਲਓ ਮਾੜਾ ਜਿਹਾ।
ਦਿਖਾ। ਨਹੀਂ ਨਹੀਂ, ਨਾ ਨਾ।
ਲੋ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ। ਬੰਦ ਹੋ ਜੀ, ਬੰਦ ਹੋ, ਚਲੋ। ਲਓ ਜੀ, ਟੀਕੇ ਦੇ ਕਾਬਲ ਆ ਬਾਈ ਕਹਿੰਦਾ ਤਾਰਾਂ ਇੱਕ ਵਾਰਾਂ ਦੇ ਚੁੱਕੀ, ਇਹ ਟੀਕਾ ਹਲੇ ਭਰਾਇਆ ਨਹੀਂ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਪੁੱਛਦੇ ਆਪਾਂ ਬਾਈ ਜੀ ਨੂੰ ਰੇਟ, ਕਰਦੇ ਹਾਂ ਰੇਟ ਦੀ ਗੱਲ। ਹਾਂਜੀ ਬਾਈ, ਰੇਟ
ਰੇਟ ਜੀ ਫੋਨ ਤੇ ਹੀ ਕਰ ਦਾਂਗੇ।
ਫੋਨ ਤੇ ਕਰੋਗੇ, ਜਾਇਜ਼ ਹੀ ਹੋਊਗਾ?
ਹਾਂਜੀ ਹਾਂ, ਜਾਇਜ਼ ਹੀ ਕਰਾਂਗੇ।
ਹਾਂਜੀ, ਕੱਟੇ ਦਾ ਦੱਸੋ ਜੀ ਜਾਣਕਾਰੀ।
ਇਹ ਵੀ ਆ ਮੈਂਹ ਦਾ ਜੀ, ਇਹਦੇ ਥੱਲੇ ਸੋਲਾਂ ਕਿਲੋ ਦੁੱਧ ਆ।
ਅੱਛਾ ਜੀ, ਠੀਕ ਹੈ ਜੀ,
ਤੇ ਇਹ ਹੁਣ ਸੂਣ ਵਾਲੀ ਆ, ਇਹ ਕੱਟਾ ਹੁਣ ਵੇਚ ਦਾਂਗੇ ਆਪਾਂ।
ਠੀਕ ਹੈ ਜੀ,
ਕੋਈ ਚੰਗਾ ਪਾਲਣਾ ਬੰਦਾ ਲੈ ਜਾਵਾਂਗੇ ਆਪਾਂ, ਦੋ ਤਿੰਨ ਹਜ਼ਾਰ ਘੱਟ ਵੀ ਦੇ ਦਾਂਗੇ।
ਠੀਕ ਹੈ ਜੀ। ਤੇ ਰੇਟ ਵੀਰੇ ਇਹਦਾ?
ਇਹਦਾ ਰੇਟ ਬਾਈ ਹਜ਼ਾਰ, ਆਪਾਂ ਇਹ ਵੀਹ ਹਜ਼ਾਰ ਦਾ ਦੇ ਦਾਂਗੇ।
ਇਹਦਾ ਵੀਹ ਵੀਹ ਹਜ਼ਾਰ ਦੇ ਦੋਗੇ। ਠੀਕ ਹੈ ਜੀ।
ਹਾਂ
ਮਾੜਾ ਇਹਨੂੰ ਵੀ ਤੋਰ ਦਿਓ ਜੀ। ਲਓ ਜੀ, ਅੱਖਾਂ ਚਿੱਟੀਆਂ। ਇਹ ਵੀ ਹਰਿਆਣੇ ਵਾਲੀ ਮੱਝ ਦਾ ਜੀ?
ਹਾਂਜੀ, ਇਹ ਵੀ ਹਰਿਆਣੇ ਦਾ ਮਗਰ ਆਏ ਸੀ ਦੋਨਾਂ ਦੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਇਹ ਵੀ ਬਾਈ ਨੇ ਆਪਾਂ ਨੂੰ ਦੱਸਤਾ, ਕਹਿੰਦਾ ਹਰਿਆਣੇ ਵਾਲੀ ਮੱਝ ਦਾ। ਠੀਕ ਹੈ ਜੀ। ਬਾਕੀ ਫੇਸ ਬਿਊਟੀ ਦੇਖ ਸਕਦੇ ਹੋ।
ਦੋਨੇ ਅੱਖਾਂ 'ਚ ਜਵਾਬ ਹੈਗੇ ਆ।
ਠੀਕ ਹੈ ਜੀ। ਲਓ ਜੀ, ਲਓ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੋਰ ਦੋ ਮਾੜਾ ਲੰਮਾ। ਲਓ ਜੀ, ਚੰਗਾ ਭਲਾ ਭਲੋਸਾ। ਠੀਕ ਹੈ ਜੀ। ਲੈ ਜਾਓ, ਮੋੜ ਲਓ ਜੀ, ਮੋੜ ਲਓ।
ਬੰਦ ਜੀ ਬੰਦ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਜੜਾ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਕੀ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.